ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਕੀ ਹਾਲ ਚਾਲ ਹੈ ਤੁਹਾਡਾ ਮੈਂ ਬਾਜਵਿੰਦਰ ਸਿੰਘ ਫਿਜੀ ਆਈਲੈਂਡਸ ਤੋਂ ਤੇ ਅੱਜ ਆਪਾਂ ਗੱਲ ਕਰਾਂਗੇ ਇਹਿਸਾਨਾਂ ਬਾਰੇ ਇਹਿਸਾਨ ਹੈਲਪ ਗ੍ਰੈਟੀਟਿਊਡ ਇਦਾਂ ਦੇ ਸ਼ਬਦਾਂ ਬਾਰੇ ਕਿ ਇੱਕ ਕਿਸੇ ਵੀ ਚੀਜ਼ ਚ ਕੰਮ ਚ ਜ਼ਿੰਦਗੀ ਚ ਇਹਿਸਾਨਮੰਦ ਹੋਣਾ ਕਿੰਨਾ ਜ਼ਰੂਰੀ ਹੈ ਤੇ ਆਪਾਂ ਸੋਚਦੇ ਆਂ ਵੀ ਅਸੀਂ ਕਿਸੇ ਦਾ احسان اتار ਦੇਣਾ ਵਾ ਕਿਸੇ ਨੇ ਦਾ احسان ਲਿਆ ਸੀਗਾ ਸੀ ਤੇ ਹੁਣ ਅਸੀਂ ਉਹਦਾ احسان ਚੁਕਾ ਦੇਣਾ ਵਾ ਤੇ ਵੀ ਕੀ ਆਪਾਂ ਇਹ ਚੁਕਾ ਸਕਦੇ ਆ ਕਿ ਨਹੀਂ ਚੁਕਾ ਸਕਦੇ ਠੀਕ ਹੈ ਨਾ ਤੇ ਜ਼ਿੰਦਗੀ 'ਚ ਜਦੋਂ ਆਪਾਂ ਵੱਡੇ ਹੁੰਨੇ ਆ ਤੇ ਆਪਾਂ ਨੂੰ ਗੱਲਾਂ ਸੁਣਨ ਨੂੰ ਮਿਲਦੀਆਂ ਆਪਣੇ ਪਿੰਡਾਂ 'ਚ ਵੀ ਕਈ ਵਾਰੀ ਬਚਲਚ ਹੁੰਦੀਆਂ ਗੱਲਾਂ ਬਾਤਾਂ ਕਰਦੇ ਕੋਈ ਕਹਿ ਰਿਹਾ ਹੁੰਦਾ ਵੀ ਆਪਾਂ ਤਾਂ ਕਿਸੇ ਦਾ احਸਾਨ ਨਹੀਂ ਲਈਦਾ ਬਾਈ ਤੇ ਪਰ ਜ਼ਿੰਦਗੀ ਜਿਉਂਦੇ ਜਿਉਂਦੇ ਪਤਾ ਲੱਗਦਾ ਵੀ ਇਹ ਸਹਾਨਾ ਤੋਂ ਬਿਨਾ ਜ਼ਿੰਦਗੀ ਹੋ ਨਹੀਂ ਸਕਦੀ ਸਭ ਤੋਂ ਪਹਿਲਾ ਇਸ਼ਾਨਤਾ ਪਰਮਾਤਮਾ ਦਾ ਕਿ ਜਿਸ ਨੇ ਸਾਰਿਆਂ ਨੂੰ ਪੈਦਾ ਕੀਤਾ ਆਪਾਂ ਨੂੰ ਪੈਦਾ ਕੀਤਾ ਹਨ ਸਾਰਾ ਸਿਸਟਮ ਤੇ ਉਸ ਤੋਂ ਬਾਅਦ ਇਸ਼ਾਨਾ ਮਾਂ-ਬਾਪ ਦਾ ਜਿਨ੍ਹਾਂ ਨੇ ਆਪਾਂ ਨੂੰ ਵੱਡਿਆਂ ਕੀਤਾ ਪਾਲਿਆ ਪੋਸਿਆ ਪੜਾਇਆ ਤੇ ਉਸ ਤੋਂ ਬਾਅਦ ਯਾਰਾਂ ਦੋਸਤਾਂ ਦਾ ਉਹ ਟੀਚਰਾਂ ਦਾ ਗੁਰੂਆਂ ਦਾ ਜਿਨ੍ਹਾਂ ਨੇ ਤੁਹਾਨੂੰ ਪੜਾਇਆ ਇਸ ਕਾਬਿਲ ਬਣਾਇਆ ਤੇ ਉਸ ਤੋਂ ਬਾਅਦ ਤੁਹਾਡੇ ਪਾਰਟਨਰ ਦਾ ਲਾਈਫ ਪਾਰਟਨਰ ਦਾ ਤੁਹਾਡੇਆਂ ਰਿਸ਼ਤੇਦਾਰਾਂ ਦਾ ਜਾਂ ਜੋ ਬਿਜ਼ਨਸ 파ਟਨਰ ਨੇ ਤੁਹਾਡੇ ਤੇ ਅੱਗੇ ਫਿਰ ਇਦਾਂ ਜ਼ਿੰਦਗੀ ਸੋਹਣ ਚੱਲਦੀ ਰਹਿੰਦੀ ਹੈ ਆਪਣੀ ਤੇ ਇਹਦੇ ਵਿੱਚ ਬਹੁਤ ਵਾਰ ਇਹ ਗੱਲ ਹੁੰਦੀ ਆ ਵੀ ਜਦੋਂ ਆਪਾਂ ਜ਼ਿੰਦਗੀ 'ਚ ਕੋਈ ਵੀ ਤਰੱਕੀ ਕਰਦੇ ਆ ਜਾਂ ਕੋਈ ਵੀ ਕੰਮ ਕਰਦੇ ਆ ਤਾਂ ਕਿਸੇ ਨਾ ਕਿਸੇ ਨੇ ਜ਼ਰੂਰ ਸਾਡੀ ਹੈਲਪ ਕੀਤੀ ਹੁੰਦੀ ਆ ਤੇ ਉਹ ਉਹ ਹੈਲਪ ਕਈ ਵਾਰ ਗੱਲਾਂ ਚੱਲਦੀਆਂ ਨੇ ਵੀ ਯਾਰ ਉਹ ਤਾਂ ਆਪਾਂ ਉਹਦਾ ਇੰਨਾ ਕੀਤਾ ਉਹਨੇ ਇੰਨਾ ਨਹੀਂ ਕੀਤਾ ਇਹ ਸਾਰੀਆਂ ਗੱਲਾਂ ਆਮ ਆਪਾਂ ਜਦੋਂ ਕਿਤੇ ਵੀ ਬੈਠਦੇ ਆ ਉੱਠਦੇ ਆ ਗੱਲਾਂ ਚੱਲਦੀਆਂ ਨੇ ਤੇ ਇਹਦੇ 'ਚ ਮੈਂ ਕਈ ਵਾਰ ਸੋਚਦਾ ਹੁੰਨਾ ਵੀ ਕਿ ਕਿਸੇ ਨੇ ਆਪਣੇ ਤੇ ਕਿਸੇ ਟਾਈਮ ਜ਼ਰੂਰ एहसान ਕੀਤੇ ਆ ਬਹੁਤ ਜ਼ਿਆਦਾ ਕੀਤੇ ਆ ਯਾਰਾਂ ਦੋਸਤਾਂ ਨੇ ਹੋਰ ਜਿੰਨੇ ਵੀ ਕਹਿ ਲੋ ਵੀ ਜੋ ਵੀ ਤੁਹਾਡੇ ਅੱਜ ਤੱਕ ਜ਼ਿੰਦਗੀ ਜਿਉਣ 'ਚ ਜਿਸ ਕਿਸੇ ਨੇ ਛੋਟੀ ਜੀ ਕਣਕਾ ਮਾਤਰ ਵੀ ਜੇ ਕਿਸੇ ਨੇ ਹੈਲਪ ਕੀਤੀ ਆ ਤੁਹਾਡੀ ਤਾਂ ਉਦੇ ਇਹਸਾਨਮੰਦ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਜ਼ਿੰਦਗੀ 'ਚ ਨਹੀਂ ਤੁਸੀਂ ਅੱਗੇ ਨਹੀਂ ਵੱਧ ਸਕਦੇ ਇਹ ਕੁਦਰਤ ਇਹ ਜਿਹੜੇ ਯੂਨੀਵਰਸ ਹੈ ਸਾਰੇ ਨਿਯਮ ਜਿਹੜੇ ਬਣੇ ਨੇ ਵੀ ਜਿੰਨੇ ਜ਼ਿਆਦਾ ਤੁਸੀਂ ਇਹਸਾਨਮੰਦ ਹੋਵੋਗੇ ਆਪਣੇ ਗੁਰੂ ਦੇ ਆਪਣੇ ਮਾਪਿਆਂ ਦੇ ਆਪਣੇ ਹੋਰਾਂ ਮਿੱਤਰਾਂ ਦੇ ਜਾਂ ਲੋਕਾਂ ਦੇ ਜੋ ਤੁਹਾਡੀ ਹੈਲਪ ਕਰਦੇ ਨੇ ਕਿਸੇ ਵੀ ਕੰਮ 'ਚ ਤੇ ਉਹਨਾਂ ਜਿਆਦਾ ਤੁਸੀਂ ਅੰਦਰੋਂ ਸੌਖੇ ਵੀ ਰਹਿੰਦੇ ਆ ਤੇ ਤੁਸੀਂ ਤਰੱਕੀ ਵੀ ਕਰਦੇ ਆ ਤੇ ਇਹ ਜਿਹੜੀਆਂ ਗੱਲਾਂ ਆਪਾਂ ਬਚਪਨ ਚ ਸੋਚਦੇ ਆਂ ਵੀ ਅਸੀਂ ਕਿਸੇ ਦਾ احسان ਨਹੀਂ ਲੈਣਾ ਜਾਂ ਅਸੀਂ ਉਹਦਾ احسان ਚੁਕਾ ਦੇਣਾ ਵੀ ਅਸੀਂ ਕਿਸੇ ਦਾ ਵੀ احسان ਚੁਕਾ ਨਹੀਂ ਸਕਦੇ ਤੇ احسان ਚੁਕਾਉਣ ਦਾ ਮਤਲਬ ਆ ਵੀ ਜਦੋਂ ਕਿਸੇ ਨੇ ਤੁਹਾਡੀ ਹੈਲਪ ਕੀਤੀ ਉਦੋਂ ਤੁਸੀਂ ਕੁਝ ਵੀ ਨਹੀਂ ਸੀਗੇ ਤੇ ਤੁਸੀਂ ਬਹੁਤ ਛੋਟੇ ਥੋਨੂੰ ਜੇ ਉਹ ਬੰਦਾ ਹੈਲਪ ਨਾ ਕਰਦਾ ਜਾਂ ਉਹ ਕੋਈ ਵੀ ਹੋ ਸਕਦਾ ਵਾ اے بی ਸੀ ਤੇ ਉਹ ਤੁਸੀਂ ਅੱਜ ਵਾਲੀ ਉਸ ਪੋਜੀਸ਼ਨ 'ਚ ਨਹੀਂ ਪਹੁੰਚ ਸਕਦੇ ਸੀ ਵੀ ਤੁਸੀਂ ਉਹਦੇ ਤੇ ਦੁਬਾਰਾ ਬੈਕ एहसान ਕਰ ਸਕਦੇ ਵੀ ਉਹਦਾ एहसान ਚੁਕਾ ਸਕੋ ਤਾਂ ਮੈਂ ਇਦਾਂ ਸੋਚਦਾ ਹੁੰਨਾ ਵੀ ਆਪਾਂ ਕਿਸੇ ਨੇ ਵੀ ਕਿਸੇ ਦੇ ਵੀ ਕੋਈ ਵੀ एहसान ਹੈਲਪ ਜੋ ਵੀ ਕੀਤਾ ਤੇ ਉਹ ਚੁਕਾਇਆ ਨਹੀਂ ਜਾ ਸਕਦਾ ਉਹਦੀ ਜੋ ਕੀਮਤ ਹੈ ਹੋ ਸਕਦਾ ਆਪਾਂ ਨੂੰ ਕਿਸੇ ਨੇ ਕੋਈ ਪੈਸੇ ਦਿੱਤੇ ਹੋਣ ਤਾਂ ਉਦੋਂ ਆਪਾਂ ਨੂੰ ਕੋਈ 10 20 ਹਜ਼ਾਰ ਲੱਖ ਦੀ ਲੋੜ ਆ ਉਹਨੇ ਦੇਤੇ ਤੇ ਉਸ ਤੋਂ ਬਾਅਦ ਆਪਾਂ ਉਹਨੂੰ ਕਹੀਏ ਵੀ ਅੱਜ ਤੂੰ ਮੈਥੋਂ 2 ਲੱਖ ਲੈ ਲੈ 4 ਲੱਖ ਲੈ ਲੈ ਵੀ ਤੂੰ ਮੇਰੀ ਉਹਦੋਂ ਮਦਦ ਕੀਤੀ ਸੀ ਤਾਂ ਵੀ ਕੀ ਆਪਾਂ ਉਹ एहसान ਚੁਕਾ ਦਿੱਤਾ ਤਾਂ ਆਪਾਂ ਉਹ ਜਿਹੜਾ एहसान ਆ ਉਹ ਚੁਕਾ ਨਹੀਂ ਸਕਦੇ ਦੋਸਤੋ ਕਿਉਂਕਿ ਉਹਨੇ ਉਹਦੋਂ ਕੀਤਾ ਹੁੰਦਾ ਜਦੋਂ ਆਪਾਂ ਕੁਝ ਵੀ ਨਹੀਂ ਹੁੰਦੇ ਇਸ ਕਰਕੇ ਹਮੇਸ਼ਾ ਹਰ ਚੀਜ਼ ਦੇ एहसानमंद ਰਹੋ ਤੇ ਮੇਰੇ ਪਿੰਡ ਵਾਲਿਆਂ ਨੂੰ ਖੋਸਾ ਗੋਟਲਾ ਦੇ ਸਾਰੇ ਪਿੰਡ ਨੂੰ ਉਹਨਾਂ ਬੱਚਿਆਂ ਨੂੰ ਜਿਨ੍ਹਾਂ ਨੂੰ ਇਹ ਵੀਡੀਓ ਪਹੁੰਚੂਗੀ ਤਾਂ ਇਹ ਹਮੇਸ਼ਾ ਇਹ ਜ਼ਿੰਦਗੀ 'ਚ ਮੈਂ ਚਾਹਣਾ ਵੀ ਉਹ ਬਨ ਕੇ ਰੱਖਣ ਵੀ एहसानमंद ਜਰੂਰ ਹੋਣਾ एहसानमंदी ਤੋਂ ਬਿਨਾ ਆਪਾਂ ਤਰੱਕੀ ਨਹੀਂ ਕਰ ਸਕਦੇ ਕਿਸੇ ਵੀ ਖੇਤਰ 'ਚ ਧਾਰਮਿਕ ਖੇਤਰ 'ਚ ਵੀ ਕਮਾਈ ਦੇ ਖੇਤਰ 'ਚ ਵੀ ਰਿਸ਼ਤਿਆਂ ਦੇ ਖੇਤਰ 'ਚ ਵੀ ਤੇ ਕਿਉਂਕਿ ਸਭ ਨੂੰ ਕਰਨ ਵਾਲਾ ਤਾਂ ਦੇਖੋ ਪ੍ਰਮਾਤਮਾ ਤੇ ਅਹਿਸਾਨਮੰਦ ਹੋਣਾ ਹਰੇਕ ਚੀਜ਼ ਦੇ ਬਹੁਤ ਜ਼ਰੂਰੀ ਆ ਆਪਾਂ ਕੁਝ ਵੀ ਨਹੀਂ ਆ ਇੱਥੇ ਬਹੁਤ ਬਹੁਤ ਧੰਨਵਾਦ ਅਗਲੀ ਵੀਡੀਓ 'ਚ ਫੇਰ ਮਿਲਾਂਗੇ ਧੰਨਵਾਦ